ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਅੱਜ ਪਹੁੰਚੇ ਹੋਏ ਆ ਰਾਜਪੁਰਾ ਕਿਸਾਨ ਮੇਲਾ, ਤਿੰਨ ਤਰੀਕ ਆ, ਲਾਸਟ ਦਿਨ ਆ ਅੱਜ ਨਾ। ਇੱਥੇ ਦਸ਼ਮੇਸ਼ ਇਕਾਨਵੇਂ ਸੌ ਡਾਇਨਾਮਿਕ ਮਾਡਲ ਆ ਜਿਹੜਾ ਨਾ ਦਸ਼ਮੇਸ਼ ਵਾਲਿਆਂ ਦਾ ਲੱਗਿਆ ਹੋਇਆ ਬਾਈ, ਖਿੱਚ ਦਾ ਕੇਂਦਰ ਜਿਹਨੂੰ ਕਹਿੰਦੀ ਹੈ ਨਾ ਵੀ ਆਪਣੇ ਰਾਜਪੁਰੇ ਮੇਲੇ ਦਾ ਖਿੱਚ ਦਾ ਕੇਂਦਰ ਆ ਜਿਹੜੀ ਦਸ਼ਮੇਸ਼ ਬਣੀ ਹੋਈ ਆ। ਦੇਖੋ ਇੱਧਰ ਹਨਾ, ਆਪਣੇ ਦੇਖਣ ਵਾਲੇ ਵੀਰਾਂ ਦੇ ਮੇਲੇ ਲੱਗੇ ਪਏ ਆ ਮਸ਼ੀਨ ਦੇ ਆਲੇ ਦੁਆਲੇ। ਬਾਕੀ ਏਸੀ ਮਾਡਲ ਆ। ਆ ਜਾ ਬਾਈ, ਡਾਇਨਾਮਿਕ ਮਾਡਲ ਆ, ਡਬਲ ਥ੍ਰੈਸ਼ਰ ਆ ਇਹ ਵੀ ਤੁਹਾਨੂੰ ਹੁਣ ਨਾ ਡਬਲ ਥ੍ਰੈਸ਼ਰ ਆ। ਉਹਦੇ ਬਾਅਦ ਬਾਕੀ ਨਾ ਮਸ਼ੀਨ ਦੇ ਨਾਲ ਹੋਰ ਵੀ ਬਹੁਤ ਪ੍ਰੋਡਕਟ ਆਏ ਹੋਏ ਆ ਦਸ਼ਮੇਸ਼ ਦੇ, ਜਿਵੇਂ ਤੂੜੀ ਵਾਲੀ ਮਸ਼ੀਨ ਆ ਗਈ ਹੈ ਨਾ, ਇਹ ਵੀ ਰੀਪਰ ਆ ਗਿਆ। ਇਹਦੇ ਵਿੱਚ ਵੀ ਬਹੁਤ ਵਧੀਆ ਕੁਆਲਿਟੀ, ਜਿਵੇਂ ਆਪਾਂ ਹਨਾ ਕੰਬਾਈਨ ਦੇ ਚੱਕਰ ਘੱਟ ਵੱਧ ਚੇਂਜਰ, ਜਿਵੇਂ ਅੱਗੇ ਪੁਲੀਆਂ ਬਦਲਣੀਆਂ ਪੈਂਦੀਆਂ, ਹੁਣ ਇਹਦੀ ਪੁਲੀ ਬਦਲਣੇ ਦੀ ਲੋੜ ਨਹੀਂ। ਸਿਰਫ ਤੁਸੀਂ ਹੁਣ ਜਿਵੇਂ ਅੱਗੇ ਚੇਂਜਰ ਦਾ ਆਪਾਂ ਘਟਾਓ ਘੱਟ ਵੱਧ ਕਰਦੇ ਦੇ ਗੇੜੇ, ਉੱਕਣਾ ਗੇੜੇ ਕਰਕੇ ਹਨਾ ਵੀ ਸੈੱਟ ਕਰ ਸਕਦੇ ਹੋ ਇਹਨੂੰ। ਆਜੋ ਬਾਈ, ਆਪਾਂ ਕਰਦੇ ਆਂ ਬਾਈ ਜੀ ਉਹਨਾਂ ਨਾਲ ਗੱਲ। ਹੁਣ ਪੂਰੀ ਰੌਣਕ ਲੱਗੀ ਹੋਈ ਆ, ਪੂਰੀ ਰੌਣਕ ਆ ਜੇ ਦਸ਼ਮੇਸ਼ ਡਾਇਨਾਮਿਕ ਮਾਡਲ ਦੇ ਕੋਲੇ ਹਨਾ। ਆ ਜਾ ਚਾਚਾ, ਇੱਧਰ ਨੂੰ ਵੀ ਦਿਖਾ ਦੇ। ਮਸਲਾ ਡਬਲ ਥ੍ਰੈਸ਼ਰ ਦਾ, ਡਬਲ ਥ੍ਰੈਸ਼ਰ ਕੰਬਾਈਨ ਆ ਇਹ ਹਨਾ। ਇਹਦੇ ਵਿੱਚ ਤੁਸੀਂ ਦੇਖੇ ਜਿਵੇਂ ਮੱਕੀ ਦੇ ਵਿੱਚ ਕਈ ਵੀਰਾਂ ਦਾ ਨਾ ਇਹ ਡਾਊਟ ਹੁੰਦਾ ਵੀ ਕਣਕ ਦੀ ਬਰੀਕ ਫੂਸ ਕਰਦੀ ਆ ਜਾਂ ਲਾਣ ਬਰੀਕ ਕਰਦੀ ਆ ਹਨਾ। ਇਹ ਬਾਈ ਅਸੀਂ ਮਾਡਲ ਆ ਜਿਹੜਾ ਆਪ ਖੁਦ ਚਲਾ ਕੇ ਹਨਾ ਦੇਖਿਆ A to Z, ਵੀ ਕੋਈ ਵੀ ਇਹਦੇ ਵਿੱਚ ਕੰਪਲੇਂਟ ਨਹੀਂ ਹੈਗੀ। ਬਾਕੀ ਤੁਹਾਨੂੰ ਉੱਪਰ ਦੇ ਦਿਖਾਉਂਦੇ ਆ ਕੈਬਨ ਦੇ ਵਿੱਚੋਂ, ਦੇਖਿਓ ਸਰਦਾਰ ਜੀ ਮਾੜਾ ਜਿਹਾ। ਲਓ ਜੀ ਬਾਈ, ਆ ਗਏ ਹੁਣ ਆਪਾਂ ਕੈਬਨ ਦੇ ਵਿੱਚ। ਪਹਿਲਾਂ ਤੁਸੀਂ ਕੈਬਨ ਦੀ ਡੈਕੋਰੇਸ਼ਨ ਦੇਖੋ ਹਨਾ, ਵੀ ਜਦੋਂ ਕਿਤੇ ਜਿਵੇਂ ਆਪਾਂ ਕਹਿ ਦਈਏ ਲਗਜ਼ਰੀ ਗੱਡੀ ਹੁੰਦੀ ਹੈ ਨਾ, ਵੀ ਜਿੱਦਾਂ ਕਾਰ ਕਹਿ ਦਈਏ ਲਗਜ਼ਰੀ ਕਾਰ ਹਨਾ, ਵੀ ਜਾਂ ਲਗਜ਼ਰੀ ਰੂਮ ਆਪਾਂ ਐਨ ਪੂਰਾ ਉਹ ਕਰਕੇ ਰੱਖਦੇ ਆ। ਥੱਲੇ ਦੇਖੋ ਨਾ ਫਰਸ਼ ਵਧੀਆ, ਜਿਵੇਂ ਆਪਣੇ ਲਾਇਆ ਹੋਇਆ ਚਾਦਰ ਵਧੀਆ ਲਾ ਕੇ ਨਾ, ਵੀ ਜਦੋਂ ਮੈਂ ਪਾਣੀ ਜਾਂ ਕੋਈ ਚੀਜ਼ ਡੁੱਲਦੀ ਆ ਤਾਂ ਉਹ ਵੀ ਆਪਾਂ ਨੂੰ ਬਿਲਕੁਲ ਵੀ ਦਿੱਕਤ ਸਮੱਸਿਆ ਨਹੀਂ ਇਹਦੇ ਵਿੱਚ ਆਊਗੀ। ਬਾਕੀ ਤੁਸੀਂ ਹੈ ਨਾ ਦਸ਼ਮੇਸ਼, ਜਿਵੇਂ ਆਪਾਂ ਹੁਣ ਸਟੀਅਰਿੰਗ ਦੀ ਐਡਜਸਟੇਬਲ ਆ ਹਨਾ, ਅੱਗੇ ਪਿੱਛੇ ਜਿੱਥੇ ਕੁ ਆਪਾਂ ਸੈੱਟ ਕਰਨਾ ਇਹਨੂੰ ਉੱਥੇ ਕੁ ਆਪਾਂ ਸੈੱਟ ਕਰਕੇ ਇਹਨੂੰ ਚਲਾ ਸਕਦੇ ਆ। ਬਾਕੀ ਚਾਚਾ ਉੱਪਰ ਨੂੰ ਆ ਜਾ ਮਾੜਾ ਜਿਹਾ, ਡਿਜੀਟਲ ਮੀਟਰ ਜਿਵੇਂ ਆਪਾਂ ਹਨਾ ਆਈਸ਼ਰ ਦਾ ਇੰਜਣ ਆ ਗਿਆ ਨਾਲ ਇਹਦੇ ਡਿਜੀਟਲ ਮੀਟਰਾਂ ਦੇ ਵਿੱਚ ਹੈ ਇਹ। ਜਿਵੇਂ ਹੁਣ ਅੱਗੇ ਲੇਲੈਂਡ ਦਾ ਇੰਜਣ ਹੁੰਦਾ ਤਾ ਨਾ, ਹੁਣ ਤੁਹਾਨੂੰ ਇਹ ਆਈਸ਼ਰ ਦੇ ਇੰਜਣ 'ਚ ਮਿਲਿਆ ਕਰੂਗੀ। ਨਾਲ ਬਾਈ ਬਕਾਇਦਾ ਹਨਾ ਤੇਲ ਦੀ ਗੇਜ ਆ ਜਿਹੜੀ, ਅੱਗੇ ਆਪਾਂ ਨੂੰ ਕੀ ਹੁੰਦਾ ਤਾ ਟੈਂਕੀ ਦੇ ਵਿੱਚ ਪਿੱਛੇ ਗੇਜ ਹੁੰਦੀ ਸੀ, ਉਹਨੂੰ ਦੇਖਣਾ ਪੈਂਦਾ ਤਾ ਪਾਈਪ ਤੇ। ਹੁਣ ਤੁਹਾਨੂੰ ਮੀਟਰ ਦੇ ਵਿੱਚ ਜਿਹੜੀ ਗੇਜ, ਟੈਂਪਰੇਚਰ, ਆਰ ਪੀ ਐਮ ਹਨਾ, ਇੱਧਰ ਆਪਣੇ ਦੂਜੇ ਰੇਸ ਵਾਲੇ R P M B S four engine ਦੇ ਵਿੱਚ ਇਹ ਹੈ ਵੀ। ਬਾਕੀ ਬਹੁਤ ਸੋਹਣੀ ਖੁੱਲੀ ਡੁੱਲੀ ਮਸ਼ੀਨ ਆ, ਸਿੰਗਲ ਲੀਵਰ ਆ, ਸਿੰਗਲ ਲੀਵਰ ਦੇ ਨਾਲ ਆ। ਉਹਦੇ ਬਾਅਦ ਆਪਣਾ ਆਟੋਮੈਟਿਕ ਔਗਰ ਆ ਜਿਹੜਾ, ਉਹਦਾ ਲੀਵਰ ਆ ਲੱਗਿਆ ਹੋਇਆ ਹਨਾ। ਵਧੀਆ ਕੰਮ ਕਰਿਆ ਹੋਇਆ ਵੀ ਲੀਵਰ ਜਿਹੜਾ ਸਾਈਡ ਤੇ ਕੱਢਿਆ ਹੋਇਆ ਹੈ ਹਨਾ। ਨਹੀਂ ਕਈ ਮਸ਼ੀਨਾਂ ਦੇ ਇਹਨਾਂ ਦੇ ਵਿੱਚ ਲੀਵਰ ਹੁੰਦਾ ਹੈ, ਕਈ ਵਾਰੀ ਬੰਦਾ ਆਹ ਵਰਕ ਕਰਦੇ ਕਰਦੇ ਨਾ ਲੀਵਰ ਤੇ ਹੱਥ ਵੱਜ ਪਿਆ, ਔਗਰ ਖੁੱਲ ਜਾਂਦਾ, ਰੋਡ ਤੇ ਜਾਂਦੀ ਹੈ। ਬਾਕੀ ਬਹੁਤ ਸੋਹਣਾ ਜਿਹੜਾ ਮੋਬਾਈਲ ਚਾਰਜਿੰਗ ਪੁਆਇੰਟ ਆ, ਇੱਧਰ ਏਸੀ ਆ, ਸਕਰੀਨ ਆ ਹਨਾ, ਬੈਕ ਕੈਮਰਾ ਸਕਰੀਨ ਦੇ ਨਾਲ ਜਿੰਨੇ ਵੀ ਕੈਮਰੇ ਮੰਨ ਲਓ ਇੱਥੇ ਤੁਹਾਨੂੰ ਸਾਹਮਣੇ ਕੈਮਰੇ ਚੱਲਣਗੇ। ਬਾਕੀ ਆ ਆਪਣੇ ਏਸੀ ਸਿਸਟਮ ਆ ਗਿਆ, ਮਿਊਜ਼ਿਕ ਸਿਸਟਮ ਕੰਪਨੀ ਕਨੀ ਤੋਂ ਹੀ ਹਨਾ ਅਪਡੇਟ ਹੁੰਦਾ। ਬਾਕੀ ਉਹਦੇ ਬਾਅਦ ਆ ਗਿਆ ਜੀ ਆਪਣਾ ਫੈਨ। ਮੰਨ ਲਓ ਹਨਾ ਇੱਕ ਨੰਬਰ ਤੇ ਕੂਲਿੰਗ ਕਰਕੇ ਆਪਾਂ ਨਾਰਮਲ ਵੀ ਜੇ ਹਵਾ ਲੈਣੀ ਆ, ਜੇ ਆਪਾਂ ਕਹਿੰਦੇ ਵੀ ਏਸੀ ਖਰਾਬ ਕਰਦਾ ਤਾਂ ਨਾਰਮਲ ਹਵਾ ਵੀ ਆਪਾਂ ਲੈ ਸਕਦੇ ਆ। ਆਹ ਤੁਹਾਡੇ ਸਾਹਮਣੇ ਪੱਖਾ ਲੱਗਿਆ। ਬਾਕੀ ਹੁਣ ਆਪਾਂ ਚੱਲੀ ਜਾ ਤੇ ਇੰਜਣ ਤੇ ਦਿਖਾਈਏ ਮਾੜਾ ਜਿਹਾ। ਵਾਲੇ ਕਟਰ ਦੇ ਨਾਲ ਆ ਹਨਾ।
ਹਾਂਜੀ ਬਾਈ।
ਇੱਧਰ ਸਾਡਾ ਬਾਈ ਗਿੱਲ, ਭਵਨ ਗਿੱਲ, ਇਹ ਵੀਰ ਨੇ ਨਾ ਆਹ ਮਾਡਲ ਆ ਜਿਹੜਾ ਐਤਕੀ ਲਿਆ। ਗਿੱਲ ਬਾਈ, ਪਹਿਲਾਂ ਤਾਂ ਆਪਾਂ ਕਟਰ ਤੇ ਕਰੀਏ ਗੱਲ ਵੀ ਕਿੱਦਾਂ ਰਿਹਾ ਮੱਕੀ ਦਾ ਸੀਜ਼ਨ ਜਿਹੜਾ ਆਪਾਂ ਲਾਇਆ?
ਹਾਂਜੀ ਬਾਈ। ਮੱਕੀ ਦਾ ਸੀਨ ਬਾਈ ਜੀ ਬਹੁਤ ਵਧੀਆ।
ਅੱਛਾ,
ਏਸੀ ਵਾਲੀ ਕੰਬਾਈਨ ਤੀ ਆਪਣੇ ਕੋਲ ਇਹੀ ਮਾਡਲ ਤੇ ਇਹਨਾਂ ਦੇ ਕਟਰ ਸੀਗਾ ਉਮੇਸ਼ ਕਟਰ।
ਹੂੰ, ਮਤਲਬ ਕੋਈ
ਤਿੰਨ ਸੌ ਕਿੱਲਾ ਆਪਾਂ ਨੇ ਮੱਕੀ ਦਾ ਵੱਢਿਆ ਹੈ, ਇੱਕ ਰੁਪਈਏ ਦੀ ਬ੍ਰੇਕ ਡਾਊਨ ਨਹੀਂ ਆਈ।
ਜੀ ਕਟਰ ਦੇ ਵਿੱਚ ਜਾਂ ਮਸ਼ੀਨ ਦੇ ਵਿੱਚ?
ਨਾ ਕੰਬਾਈਨ ਚ ਆਈ ਆ ਬਾਈ, ਨਾ ਕਟਰ ਚ ਆਈ, ਟੌਪ ਤੇ ਚੱਲਿਆ ਏ।
ਅੱਛਾ, ਮਤਲਬ ਟੌਪ ਤੇ ਚੱਲਿਆ, ਤਿੰਨ ਸੌ ਕਿੱਲੇ ਦੇ ਵਿੱਚ ਮਤਲਬ ਕੋਈ ਦਿੱਕਤ ਨਹੀਂ ਆਈ।
ਤਿੰਨ ਸੌ ਕਿੱਲਾ ਅਸੀਂ ਮੱਕੀ ਦਾ ਵੱਢਿਆ ਹੈ। ਹਾਂਜੀ,
ਠੀਕ ਆ, ਠੀਕ ਆ। ਬਾਕੀ ਆਪਾਂ ਹੁਣ ਕਰੀਏ ਆਜੋ, ਉਹ ਤਾਂ ਗਰੀਸ ਪਾਣੀ ਤਾਂ ਕਰਨਾ ਹੀ ਪੈਣਾ ਹਨਾ, ਜਿਹੜੇ ਨਹੀਂ ਕਰਦੇ ਫਿਰ ਉਹ ਕੰਪਨੀਆਂ ਨੂੰ ਮਾੜਾ ਦੱਸਦੇ ਆ ਵੀ ਕੰਪਨੀ ਦੀ ਮਸ਼ੀਨ ਆ।
ਬਸ ਗਰੀਸ ਪਾਣੀ ਤੋਂ ਇਲਾਵਾ ਅਸੀਂ ਕਦੇ ਇਹਦਾ ਕੁਛ ਨਹੀਂ ਛੇੜਿਆ।
ਬਾਕੀ ਜਿਵੇਂ ਹੁਣ ਇਹ ਡਬਲ ਥ੍ਰੈਸ਼ਰ ਆ ਗਿੱਲ ਬਾਈ, ਆਪਣੀ ਸਿੰਗਲ ਆ ਕਿ ਡਬਲ ਆ?
ਹਾਂਜੀ, ਡਬਲ ਆ ਬਾਈ।
ਆਪਣੀ ਡਬਲ ਆ।
ਹਾਂਜੀ ਹਾਂਜੀ ਹਾਂਜੀ
ਕਿਵੇਂ ਰਿਹਾ ਡਬਲ ਦਾ? ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਡਬਲ ਥ੍ਰੈਸ਼ਰ ਆ, ਮੱਕੀ ਦੇ ਵਿੱਚ ਇਹਦਾ ਕਿਵੇਂ ਰਿਹਾ ਰਿਜ਼ਲਟ ਆ
ਹਾਂਜੀ ਬਾਈ, ਜਿਹੜਾ ਆਪਾਂ ਕਹਿ ਦਿੰਦੇ ਆ ਗੁੱਲੇ ਦੇ ਵਿੱਚ ਦਾਣਾ ਆ ਗਿਆ, ਉਹ ਮਗਰ ਆਉਂਦਾ ਨਹੀਂ ਹੈਗਾ, ਉਚਾਈ ਵੱਧ ਜਾਂਦੀ ਹੈ ਇਹਦੀ,
ਜੀ? ਨਹੀਂ, ਮੰਨ ਲਓ ਇੱਕ ਥ ਜੇ ਮੰਨ ਲਾ ਮੂਹਰੇ ਵਾਲੇ ਥ੍ਰੈਸ਼ਰ ਨੇ ਇੱਕ ਦੋ ਦਾਣੇ ਛੱਡਤੇ ਗੁੱਲ ਦੇ ਵਿੱਚ, ਅੱਛਾ ਮਗਰ ਵਾਲਾ ਭੋਰ ਦਿੰਦਾ।
ਉਹ ਮਗਰ ਵਾਲਾ ਭੋਰ ਦਿੰਦਾ, ਮਗਰ ਵਾਲਾ ਭੋਰ।
ਜਿਵੇਂ ਹੁਣ ਕਈ ਵੀਰ ਕਹਿੰਦੇ ਵੀ ਕਣਕ ਝੋਨੇ ਦੇ ਵਿੱਚ ਜਿਵੇਂ ਕਣਕ ਦਾ ਲਾਣ ਆ, ਉਹ ਜ਼ਿਮੀਂਦਾਰਾਂ ਨੂੰ ਤੂੜੀ ਵਾਸਤੇ ਮਨੀ ਚਾ ਵੱਧ ਤੇ ਵੱਧ ਚਾਹੀਦਾ, ਉਹਦਾ ਕਿਆ ਇਲਾਜ ਆ ਫਿਰ?
ਹਾਂਜੀ ਬਾਈ, ਇਹਨੇ ਕਿਹੜਾ ਵੱਢਣਾ ਮਾਲ, ਵੱਢਣਾ ਨਹੀਂ, ਇਹ ਤਾਂ ਸਿਰਫ ਮਾਲ ਨੂੰ ਰੋਲਣਾ ਹੈ।
ਅੱਛਾ, ਵੀ ਮੰਨ ਲਓ ਜਿਹੜਾ ਮੂਹਰੇ ਵਾਲੇ ਥ੍ਰੈਸ਼ਰ ਨੇ ਮਾਲ ਕੱਢਣਾ ਇੱਕ ਨੇ, ਹਾਂ ਹਾਂ
ਜੋ ਸਟਾਹ ਵਾਕਰ ਕੰਮ ਕਰਦੇ ਸੀ, ਆਪਾਂ ਸਟਾਹ ਵਾਕਰਾਂ ਦੇ ਉੱਤੇ ਆਰੇ ਲਾ ਦਿੰਦੇ ਹੁੰਦੇ ਸੀ ਵੀ ਪਿੱਛੇ ਦਾਣਾ ਨਾ ਜਾਵੇ, ਫੋਲ ਕੇ ਜਾਵੇ।
ਆਪ ਵੀ ਫੋਲ ਕੇ ਜਾਵੇ, ਹਾਂ ਵੀ ਉਹ ਆਰੇ ਇਹਨੂੰ ਨਹੀਂ ਲੱਗਦੇ।
ਇਹ ਤਾਂ ਮਾਲ ਫੋਲਣਾ, ਲਾਉਣੇ ਆ ਲਾਓ, ਉਹ ਗੱਲ ਵੱਖਰੀ ਆ, ਪਰ ਇਹ ਮਾਲ ਇਹ ਫੋਲਦੀ ਆ, ਇਹਦਾ ਹੋਰ ਕੋਈ ਚੱਕਰ
ਅੱਛਾ, ਮਰਜ਼ੀ ਆ। ਅੱਛਾ, ਵੀ ਉਹ ਐਡਾ ਕੋਈ ਖਾਸ ਉਹ ਨਹੀਂ ਹੈਗਾ, ਠੀਕ ਆ।
ਨਹੀਂ। ਬਸ ਇਹਨਾਂ ਦਾ ਮਸ਼ੀਨ ਦਾ ਤੋਰਾ ਵੱਧ ਜਾਂਦਾ ਏ, ਭਰਾਈ ਵਧਣੀ ਓ ਵਧਣੀ ਆ ਫਿਰ।
ਹੂੰ ਹੂੰ। ਬਾਕੀ ਬਾਈ ਅੱਜ ਰਾਜਪੁਰੇ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਬਣੀ ਹੋਈ ਆ। ਇੱਧਰ ਬਾਈ ਜੀ ਆਪਣੇ ਨਾਲ ਖੜੇ ਆ। ਬਾਈ ਜੀ, ਕਿਵੇਂ ਲੱਗੀ ਤੁਹਾਨੂੰ ਮਸ਼ੀਨ ਇਹ?
ਵਧੀਆ ਲੱਗੀ, ਵਧੀਆ ਲੱਗੀ ਜੀ।
ਹਾਂਜੀ, ਵਧੀਆ ਲੱਗੀ ਹੈ ਜੀ। ਬਾਕੀ ਹੈ ਨਾ ਬਹੁਤ ਵੀਰ ਆਪਣੇ ਜਿਹੜੇ ਦੇਖੋ ਕਹਿਣ ਪੂਰਾ ਰੌਣਕ ਮੇਲਾ ਲੱਗਿਆ ਪਿਆ। ਗਿੱਲ ਬਾਈ, ਇਹ ਜਿਵੇਂ ਆਪਾਂ ਦੇਖਦੇ ਆ ਐਸ ਐਮ ਐਸ ਹੋ ਗਿਆ, ਆਪਣੇ ਡਬਲ ਥ੍ਰੈਸ਼ਰ ਹੋ ਗਿਆ, ਜਿਵੇਂ ਹੁਣ ਡਬਲ ਥ੍ਰੈਸ਼ਰ ਦਾ ਕੋਈ ਹੁਣ ਆਪਾਂ ਨਵੀਂ ਇੱਕ ਗੱਲ ਹੋਰ ਪਤਾ ਲੱਗੀ ਹੈ ਵੀ ਜਿਵੇਂ ਹੁਣ ਕਹਿੰਦੇ ਜੀ ਦਸ਼ਮੇਸ਼ ਮਸ਼ੀਨ ਦੇ ਜਿਹੜੇ ਡਬਲ ਥ੍ਰੈਸ਼ਰ ਆ, ਐਸ ਐਮ ਐਸ ਮਗਰ ਬਿਲਕੁਲ ਵੀ ਪਰੈਲੇ ਹੀ ਚੱਲਦਾ ਵੀ ਇੰਨਾ ਫੋਸ ਬ੍ਰੇਕ ਕਰਦੇ, ਇਹਦਾ ਵੀ ਕੋਈ ਹੈਗਾ?
ਹਾਂਜੀ। ਨਹੀਂ ਨਹੀਂ, ਪਤਾ ਕੀ ਗੱਲ ਆ, ਨਹੀਂ ਉਹ ਜਦ ਬਰੀਕ ਹੀ ਨਹੀਂ ਆਉਣਾ, ਬਰੀਕ ਤਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ ਫੋਰ ਹੋਣ ਦਾ।
ਹੂੰ ਹੂੰ
ਹਾਂਜੀ, ਮੱਕੀ ਦਾ ਟੋਕਾ ਕਿੱਥੇ ਕੱਢਦਾ ਇਹ? ਮੱਕੀ ਦਾ ਟੋਕਾ ਮਗਰੇ ਆਉਣਾ ਜੀ। ਅੱਛਾ, ਹਾਂ, ਮਗਰੇ ਆਉਣਾ ਟਰਾਲੀ ਤੇ।
ਬਾਕੀ ਮਸ਼ੀਨ ਆ ਨਾ, ਅੱਜ ਤਿੰਨ ਤਰੀਕ ਆ, ਰਾਜਪੁਰੇ ਅਨਾਜ ਮੰਡੀ ਦੇ ਵਿੱਚ ਖੜੀ ਆ।
ਹਾਂਜੀ,
ਪੂਰਾ ਖਿੱਚ ਦਾ ਜਿਹੜਾ ਕੇਂਦਰ ਆ ਮੰਨ ਲਓ ਮੇਲੇ ਦਾ, ਪੂਰਾ ਦਸ਼ਮੇਸ਼ ਇਕਾਨਵੇਂ ਸੌ ਬਣੀ ਹੋਈ ਆ।
ਬਣੀ ਹੋਈ ਅੱਜ। ਅੱਜ ਸਾਡੀ ਰੂਹ ਖੁਸ਼ ਹੁੰਦੀ ਆ ਵੀ ਅਸੀਂ ਇਹ ਕੰਬਾਈਨ ਤੇ ਪੈਸੇ ਲਾਏ ਨੇ।
ਹਾਂ,
ਹਾਂ, ਮਨ ਖੁਸ਼ ਹੋ ਗਿਆ ਵੀ ਹਾਂ ਭਾਈ, ਦਸ਼ਮੇਸ਼ ਤੇ ਪੈਸੇ ਲੱਗੇ ਹੋਏ ਦਿਖਦੇ ਨੇ।
ਸਹੀ ਗੱਲ ਆ। ਹਾਂ, ਬਾਕੀ ਕੰਪਨੀ ਦਾ ਐਸਐਮਐਸ ਲੱਗਿਆ ਹੋਇਆ ਨਾ, ਇਹ ਬਕਾਇਦਾ ਸੈਂਸਰ ਆ ਵੀ ਜਿਵੇਂ ਆਪਾਂ ਕਹਿੰਦੇ ਨੇ ਏਸੀ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਤੁਹਾਨੂੰ, ਏਸੀ ਦੇ ਵਿੱਚ ਬੈਠੇ ਹੀ ਆ ਨਾ ਮੀਟਰ ਆਰ, ਚਾਰੇ ਪਾਸੇ ਕੈਮਰੇ ਆ।
ਸਾਰੇ ਕੈਮਰੇ ਲੱਗੇ ਹੁੰਦੇ ਨੇ ਅੰਦਰ ਬਾਈ, ਅੰਦਰੋਂ ਅੰਦਰੋਂ ਚਾਰੇ ਪਾਸੇ ਕੈਮਰੇ ਆ। ਪੂਰੀ ਜੱਜਮੈਂਟ ਆ ਮਸ਼ੀਨ ਦੀ। ਮੈਂ ਖੁਦ ਵੀ ਚਲਾ ਕੇ ਦੇਖਦਾ ਹੁੰਦਾ ਏ।
ਅੱਛਾ ਜੀ।
ਹਾਂ, ਇੱਕ ਦੋ ਘੰਟੇ ਬਾਅਦ ਮਸ਼ੀਨ ਜਿਹੇ ਜੀ ਮਤਲਬ ਕਾਰ ਚਲਾ ਲਈ, ਉਹ ਜੀ ਮਸ਼ੀਨ ਚਲਾ ਲਈ।
ਹਾਂ, ਬਾਕੀ ਇੱਕ ਇੱਕ ਪ੍ਰੋਡਕਟ ਨਹੀਂ ਹੈਗਾ, ਇਕੱਲੀ ਕੰਬਾਈਨ ਨਹੀਂ ਆਈ, ਨਾਲ ਰੂਟਾਵੇਟਰ ਹਨਾ, ਸੁਪਰ ਸੀਟਰ, ਉਹਦੇ ਨਾਲ ਇੱਕ ਡਾਇਨਾਮਿਕ ਮਾਡਲ, ਇੱਕ ਇੱਕ ਰੀਪਰ, ਦਸ਼ਮੇਸ਼ ਰੀਪਰ ਇੱਧਰ, ਇਹ ਵੀ ਹੈ ਨਾ ਬਹੁਤ ਸੋਹਣਾ ਇਹਨਾਂ ਦਾ ਜਿਹੜਾ, ਉਹ ਵੀ ਆਪਾਂ ਲੈਂਦੇ ਹਾਂ ਜਾਣਕਾਰੀ ਬਾਈ ਅਮਰਜੀਤ ਤੋਂ।
ਸੁਪਰ ਸੀਡਰ। ਹਾਂਜੀ ਜੀ।
ਚਲੋ, ਬਾਕੀ ਇੱਧਰ ਆਪਣੇ ਨਾਲ ਵੀਰ ਅਮਰਜੀਤ ਆ, ਇਹਨਾਂ ਨੂੰ ਤੁਸੀਂ ਜਾਣਦੇ ਹੀ ਆ ਹਨਾ ਵੀ ਦਸ਼ਮੇਸ਼ ਕੰਪਨੀ ਦੇ ਵਿੱਚ। ਬਹੁਤ ਵੀਰ ਠੀਕ ਠਾਕ ਹੋ?
ਵਧੀਆ ਵਧੀਆ ਬਾਈ।
ਬਹੁਤ ਮੇਲੇ ਜਿਹੜੇ ਰੌਣਕਾਂ ਲਾਈਆਂ ਪਈਆਂ ਦਸ਼ਮੇਸ਼ ਨੇ।
ਬਸ ਕਿਰਪਾ ਜੀ, ਕਿਰਪਾ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈਗਾ, ਕਿਸਾਨ ਭਰਾ ਜਿਹੜੇ ਇਹਨੂੰ ਇੰਨਾ ਸਹਿਯੋਗ ਦਿੰਦੇ ਨੇਗੇ ਮਸ਼ੀਨ ਨੂੰ ਹਨਾ ਆਪਣਾ।
ਨਹੀਂ ਨਹੀਂ ਨਹੀਂ, ਸਾਡੀ ਨਹੀਂ, ਉਹ ਮਾਲਕ ਦੀ ਕਿਰਪਾ ਚਾਹੀਦੀ ਆ। ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਬਹੁਤ ਹਾਂਜੀ ਵਧੀਆ ਮਸ਼ੀਨ ਆ ਨਾ ਬਾਈ, ਜਿਵੇਂ ਆਪਾਂ ਨੂੰ ਗਿੱਲ ਵੀਰੇ ਨੇ ਦੱਸਿਆ, ਬਹੁਤ ਸੋਹਣੀ ਚੱਲੀ ਆ, ਸਾਡੇ ਅੱਖਾਂ ਦੇ ਸਾਹਮਣੇ ਹੀ ਚੱਲੀ ਆ। ਵੀ ਮੰਨ ਲਓ ਜਿਵੇਂ ਕਟਰ ਮੱਕੀ ਵਾਲਾ ਸੈੱਟ ਹੀ ਲਿਆ ਤਾਂ ਉਹਨਾਂ ਦਾ ਪੂਰਾ।
ਹਾਂਜੀ ਹਾਂਜੀ
ਬਾਕੀ ਬਾਈ ਜਿਵੇਂ ਆਪਣੇ ਤੂੜੀ ਵਾਲੀ ਮਸ਼ੀਨ ਬਣਾਉਂਦੇ ਆ ਜੀ, ਇਹਦੇ ਵਿੱਚ ਕੀ ਫਰਕ ਹੈ ਜੀ ਦੂਜੀਆਂ ਨਾਲੋਂ?
ਹਾਂਜੀ। ਇਹ ਇੱਕ ਤਾਂ ਸਾਰੀ ਜਿਵੇਂ ਕੰਬਾਈਨ ਦੀ ਆਪਣੀ ਪਲੇਟ ਬੋਡੀ ਚਾਸੀ ਆ, ਇਹ ਵੀ ਪਲੇਟ ਬੋਡੀ, ਇਹਦੇ ਵੀ ਥੱਲੇ ਚੈਨਰ ਨਹੀਂ ਲੱਗਦਾ,
ਅੱਛਾ, ਮੰਨ ਲਓ ਜਿਵੇਂ ਕੰਬਾਈਨ ਪੇਟੀ ਬੰਦ ਉਹ ਠੀਕ ਇੱਕ ਸੀਟ 'ਚ ਆ।
ਸਾਰੀ ਸੀਟ ਮੈਟਲ ਚ ਆ ਨਾ, ਇਹ ਵੀ ਉਸੇ ਤਰ੍ਹਾਂ ਹੀ ਆ।
ਅੱਛਾ, ਇਹ ਵੀ ਉਹੀ ਉਹੀ ਕਾਪੀ ਇਹਦੀ ਵੀ
ਹਾਂ, ਇਹਦੀਆਂ ਵੀ ਸਾਰੀਆਂ ਪੁਲੀਆਂ ਵਗੈਰਾ ਜਿੰਨੀਆਂ ਲੱਗੀਆਂ ਹੋਈਆਂ ਨੇਗੀਆਂ, ਸਾਰੀਆਂ ਇਹ ਵੀ ਫੋਲਡੇਬਲ ਨੇ।
ਜੀ, ਵੀ ਕਪਲੀਨਾਂ ਵਾਲੀਆਂ ਹੀ ਆ, ਮੰਨ ਲਓ ਥੋੜੀ ਨਹੀਂ ਚੱਕਣੀ ਹੈਗੀ ਦਸ਼ਮੇਸ਼ ਦੀ।
ਹਾਂਜੀ ਹਾਂ। ਨਹੀਂ ਨਹੀਂ, ਐਡਲ ਵੀ ਇਹਦੇ ਐਡਜਸਟੇਬਲ ਨੇਗੇ। ਜਿਵੇਂ ਕਈ ਵਾਰ ਆਪਾਂ ਘਰੇ ਪੁਲੀ ਵਗੈਰਾ ਚੇਂਜ ਕਰਦੇ ਆ, ਲਾਈਨ ਥੋੜਾ ਬਹੁਤ ਹੀ ਆਊਟ ਹੋ ਜੇ, ਤੇ ਇਹ ਪਿੰਨ ਵਾਲੇ ਐਡਲ ਲਾਈਨ, ਇਹ ਐਡਲ ਅੱਗੇ ਪਿੱਛੇ ਹੋ ਜਾਂਦਾ ਉਸ ਹਿਸਾਬ ਨਾਲ।
ਜੀ ਜੀ। ਅੱਛਾ, ਮੰਨ ਲਓ ਜੇ ਬਾਈ ਚਾਂਸ ਬੰਦਾ ਕੋਈ ਬੈਲਟ ਦੀ ਲਾਈਨ ਵੀ ਆਊਟ ਹੋ ਜਾਵੇ ਤਾਂ ਉਹ ਐਡਲ ਆਟੋਮੈਟਿਕ ਆਪਣਾ ਐਡਜਸਟ ਹੋ ਜਾਂਦਾ।
ਹਾਂਜੀ, ਇਹ ਐਡਲ ਐਡਜਸਟ ਹੋ ਜਾਂਦਾ ਹੈਗਾ। ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਆ ਸਾਈਡ ਬੂਮ ਆ ਗਿਆ, ਇਹ ਵੀ ਇਹਦਾ ਸਾਈਡ ਤੇ ਆ ਵੀ ਕਿਸਾਨ ਭਰਾ ਉੱਤੇ ਚੜਨ ਵੇਲੇ ਨਾ ਕਈ ਵਾਰ ਐਕਸੀਡੈਂਟ ਦਾ ਖਤਰਾ ਹੁੰਦਾ, ਬੰਦਾ ਡਿੱਗ ਵਗੈਰਾ ਪੈਂਦਾ।
ਅੱਛਾ ਜੀ ਜੀ ਹਾਂਜੀ, ਉੱਪਰ ਚੜ੍ਹਨਾ ਹੋਇਆ ਸੈੱਟ ਕਰਨਾ ਪੈਂਦਾ ਤਾਂ
ਹਾਂਜੀ ਹਾਂ, ਡਿੱਗ, ਇਹ ਨੀਚੇ ਖੜ ਕੇ ਖੁੱਲ ਜੂ, ਟਰਾਲੀ 'ਚ ਲੱਗ ਜੂ, ਨੀਚੇ ਖੜ ਕੇ ਇਹਦੇ ਉੱਪਰ।
ਬਸ ਇੱਥੇ ਤੇ ਜਾ ਕੇ ਘੁਮਾ ਲੈਣਾ। ਜੀ ਜੀ ਜੀ।
ਹਾਂਜੀ ਹਾਂ।
ਬਾਕ
ਬਾਕੀ ਰੀਲ ਵਗੈਰਾ ਇਹਦੀ ਵੀ ਫੋਲਡੇਬਲ ਆ ਕੰਬਾਈਨ ਦੀ ਤਰ੍ਹਾਂ ਹਨਾ।
ਜੀ ਜੀ
ਸਾਰੀ ਦੇਖੋ ਚੜਾਈ ਦੇ ਵਿੱਚ ਹੈਗੀ।
ਲੋਹੇ ਮੰਨ ਲਓ ਹੈਵੀ ਲੋਹੇ ਚ ਆ ਜੀ,
ਪੇਂਟ ਤੁਸੀਂ ਕੰਬਾਈਨ ਦਾ ਤਾਂ ਦੇਖਦੇ ਹੋ, ਸਾਡੇ ਜਿਹੜੇ ਇੰਪਲੀਮੈਂਟ ਨੇ ਉਹਨਾਂ ਨੂੰ ਸਾਰਿਆਂ ਨੂੰ ਪਾਊਡਰ ਕੋਟਿੰਗ ਆ ਜੀ।
ਵੀ ਮੰਨ ਲਓ ਵਧੀਆ ਪੇਂਟ ਕਰਦੇ ਨੇ।
ਹਾਂਜੀ ਹਾਂ।
ਠੀਕ ਹੈ ਜੀ। ਬਾਕੀ
ਬਾਕੀ ਇਹਦਾ ਗੇਅਰ ਆ ਜਿਹੜਾ, ਇੱਥੇ ਕੋਈ ਡਬਲ ਕ੍ਰਾਸ ਨਹੀਂ, ਗਰੀਸ ਵਗੈਰਾ ਕਰਨ ਦੀ ਕਾਫੀ ਦਿੱਕਤ ਰਹਿੰਦੀ ਹੈ। ਇਹ ਆਪਾਂ ਬਹੁਤ ਚਿਰ ਤੋਂ ਇਹ ਵੀ ਤੇਲ ਦੇ ਵਿੱਚ ਆ, ਸਾਰਾ ਆਇਲ ਮਸਟ ਹੈ।
ਅੱਛਾ, ਮੰਨ ਲਓ ਗੇਅਰ ਦੇ ਵਿੱਚ ਕੋਈ ਲੋੜ ਨਹੀਂ ਤੇ ਗਰੀਸ ਮਾਰਨ ਦੀ।
ਹਾਂਜੀ ਹਾਂ, ਮੇਨ ਬੈਰਿੰਗ ਤੱਕ ਤੇਲ ਜਾਂਦਾ, ਮੇਨ ਪੁਲੀ ਦੇ ਵੱਡੇ ਬੈਰਿੰਗ ਨੂੰ ਵੀ ਤੇਲ ਹੈਗਾ।
ਬਾਕੀ ਆਪਾਂ ਆਹ ਦੇਖਦੇ ਆ, ਜਿਵੇਂ ਆਪਾਂ ਦੇਖਦੇ ਹਾਂ ਹੁਣ ਅੱਗੇ ਤਾਂ ਆਪਾਂ ਕੰਬਾਈਨਾਂ ਦੇ ਦੇਖਦੇ ਹੁੰਦੇ, ਹੁਣ ਇਹ ਤੂੜੀ ਵਾਲੀ ਰੀਪਰਾਂ ਦੇ ਵੀ ਤੁਹਾਡੀ ਮਸ਼ੀਨ ਦੇ ਵਿੱਚ ਇਹ ਦੇਖਿਆ ਅੱਜ।
ਹਾਂਜੀ। ਚੇਂਜਰ ਵੀ ਜਿਹੜਾ ਰੀਪਰ ਇਹ ਵੀ ਦੇਣ ਚੇਂਜਰ ਦੀ ਦਸ਼ਮੇਸ਼ ਕੰਬਾਈਨ।
ਜਾਂਦੀ ਆ, ਜਿਹਨੂੰ ਵੈਰੀਏਬਲ ਪੁਲੀਆਂ ਕਹਿੰਦੇ, ਜੇ ਕੰਬਾਈਨ ਦੇ ਹਿਸਾਬ 'ਚ ਆਪਾਂ ਚੇਂਜਰ ਕਹਿ ਦਾਂਗੇ।
ਜੀ ਜੀ। ਮੰਨ ਲਓ ਜਿਵੇਂ
ਕਿਸੇ ਵੀ ਟਰੈਕਟਰ ਤੇ ਚਲਾ ਲਓ, ਪੁਲੀਆਂ ਚੇਂਜ ਕਰਨ ਦੀ ਲੋੜ ਨਹੀਂ।
ਵੀ ਅੱਗੇ ਨਹੀਂ ਆ ਚੌਦਾਂ ਦੀ, ਸੋਲਾਂ ਦੀ ਜਾਂ ਪੰਦਰਾਂ ਦੀ ਪੁਲੀਆਂ ਪਾਉਂਦੇ ਤੇ ਹੁਣ ਇੱਥੇ ਤੇ ਸਿਰਫ
ਹਾਂਜੀ ਹਾਂ, ਨਾ ਬਸ ਇਹਦੇ ਤਾਂ ਆਰਪੀਐਮ ਇੱਥੋਂ ਹੀ ਚੇਂਜ ਹੋਈ ਜਾਂਦੇ ਆ।
ਅੱਛਾ, ਇੱਥੇ ਤੋਂ ਚੇਂਜ ਹੋ ਜਾਣੇ
ਪੁਲੀ ਰਾਤ ਨੂੰ ਜੇ ਵਧਾਉਣੇ ਆ ਵਧਾ ਲਓ, ਦੁਪਹਿਰੇ ਘਟਾਉਣੇ ਆ, ਟਰੈਕਟਰ ਦੀ ਰੇਸ ਘੱਟ ਜੂ, ਇਹਦੇ ਆਰਪੀਐਮ ਵਧਾ ਲਓ।
ਜੀ। ਅੱਛਾ ਜੀ, ਵੀ ਮਤਲਬ ਪੁਲੀ ਨਹੀਂ ਖੋਲਣੀ ਹੈਗੀ।
ਹਾਂਜੀ ਹਾਂ, ਪੁਲੀ ਨਹੀਂ ਖੋਲਣੀ ਹੈਗੀ, ਤੇਲ ਦੀ ਕਾਫੀ ਬਚਤ ਹੁੰਦੀ ਆ।
ਵਾਹ ਜੀ ਵਾਹ। ਇਹ ਦਸ਼ਮੇਸ਼ ਵਾਲਾ, ਹਾਂ, ਇਹ ਬਈ ਦਸ਼ਮੇਸ਼ ਕੰਪਨੀ ਦਾ ਨਾ ਬਹੁਤ ਵਧੀਆ ਧਮਾਕਾ ਹੀ ਲਾ ਲਈਏ ਆਪਾਂ ਹੁਣ, ਧਮਾਕਾ ਕਹਿਣ ਦੀ ਆਦਤ ਪਈ ਹੈ ਨਾ, ਵੀ ਸਿਸਟਮ ਹੈ ਨਾ ਕੰਬਾਈਨ ਨਾਲ ਚੇਂਜਰ ਵਾਲਾ ਸਿਸਟਮ ਆ ਜਿਹੜਾ ਆਪਣਾ ਗਾਇ ਡਰਮ ਥ੍ਰੈਸ਼ਰ ਵਾਲਾ, ਵੀ ਚੱਕਰ ਘਟਾ ਲਏ ਜਾਂ ਵਧਾ ਲਏ, ਸਿਰਫ ਤੁਹਾਨੂੰ ਹੁਣ ਕੋਈ ਪੁਲੀ ਬਦਲਣ ਦੀ ਲੋੜ ਨਹੀਂ ਪੈਣੀ, ਇੱਥੇ ਤੇ ਬਸ ਆਪਾਂ ਕਰਕੇ ਕੰਮ ਹਨਾ।
ਬਾਕੀ ਇਹ ਸਟੋਨ ਟਰੇ ਆ ਗਈ, ਇਹ ਵੀ ਇੱਥੇ ਜਾਮ ਜੀਆਂ ਹੋਈਆਂ ਰਹਿੰਦੀਆਂ ਨੇ ਨਾ, ਅੜ ਜਾਂਦੀਆਂ ਨੇਗੀਆਂ।
ਜੀ
ਇਹ ਵੀ ਆਪਣਾ ਡਬਲ ਬੈਰਿੰਗ ਲਾਇਆ, ਆਸਾਨੀ ਨਾਲ ਖੁੱਲ ਜਾਂਦੀ ਹੈ ਰੋੜਾਂ ਨਾਲ ਵੀ।
ਜੀ ਜੀ ਜੀ। ਮੰਨ ਲਓ ਇਹਨੂੰ ਸੈਂਸਰ ਲੱਗੇ ਹੋਏ, ਮੰਨ ਲਓ ਖੁੱਲ ਗਈ ਤਾਂ ਆਵਾਜ਼ ਕਰੂਗੀ।
ਇਹਨੂੰ ਵੀ ਸੈਂਸਰ ਹਾਰਨ ਲੱਗਿਆ ਹੈਗਾ, ਸੈਂਸਰ ਲੱਗਿਆ, ਹਾਰਨ ਵੱਜ ਜਾਣਾ ਜਦੋਂ ਖੁੱਲ ਗਈ।
ਜੀ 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 ਜੀ।
ਹਾਂਜੀ
ਬਾਕੀ ਇਹਦੇ ਬਾਅਦ ਆ ਗਿਆ ਆਪਣਾ ਰੂਟ ਸੁਪਰ ਸੀਟਰ।
ਹਾਂਜੀ।
ਇਹ ਸੁਪਰ ਸੀਟਰ ਅੱਜ ਕੱਲ੍ਹ ਨਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸੁਪਰ ਸੀਟਰ ਦੀ ਮੰਗ ਆ ਹਨਾ, ਵੀ ਜਿਵੇਂ ਪਰਾਲੀ ਦਾ ਖੜੇ ਜੁੰਡਿਆਂ ਦੇ ਵਿੱਚ ਹੈ ਨਾ, ਝਾਂਡਿਆਂ ਦੇ ਵਿੱਚ ਕਣਕ ਬੀਜ ਦਿੰਦਾ। ਇਹ ਕਿੰਨਾ ਫੁੱਟ ਆ ਜੀ?
ਇਹ ਅੱਠ ਫੁੱਟ ਦਾ ਜੀ।
ਅੱਠ ਫੁੱਟ ਆ ਜੀ।
ਹਾਂ, ਅੱਠ ਫੁੱਟ ਅੰਦਰੋਂ ਵਰਕਿੰਗ ਏਰੀਆ ਹੈਗਾ।
ਠੀਕ ਹੈ ਜੀ।
ਆਪਣੇ ਜਿੰਨੇ ਵੀ ਇੰਪਲੀਮੈਂਟ ਨੇ, ਉਹ ਜਿੰਨੇ ਫੁੱਟ ਕਹਾਂਗੇ ਉਨੇ ਫੁੱਟ ਅੰਦਰੋਂ ਵਰਕਿੰਗ ਏਰੀਆ ਹੈਗਾ ਉਹਨਾਂ ਦਾ।
ਜੀ ਜੀ। ਮੰਨ ਲਓ ਜੇ ਅੱਠ ਫੁੱਟਾ ਕਹਾਂਗੇ ਤਾਂ ਅੱਠ ਫੁੱਟ ਤੇ ਉਹ ਕਵਰ ਕਰੂਗਾ ਉਹ ਜੀ।
ਤਾਂ ਸਾਢੇ ਅੱਠ ਤੋਂ ਵੀ ਪਲੱਸ ਹੋ ਜਾਂਦਾ ਇਹ।
ਵੀ ਦੇਖਣ ਨੂੰ ਵੀ ਬਾਹੀ ਅੱਠ ਅੱਠ ਫੁੱਟ ਦੀ ਕਰੂਗਾ, ਸਾਢੇ ਫੁੱਟ ਆ, ਸਾਢੇ ਅੱਠ ਫੁੱਟ।
ਹਾਂਜੀ ਹਾਂ, ਹਾਂਜੀ, ਬਾਈ ਅੱਠ ਫੁੱਟ ਦੀ ਆ ਜੀ। ਹਾਂ ਹਾਂਜੀ ਹਾਂਜੀ।
ਜੀ ਜੀ ਜੀ। ਇਹ ਬਾਈ ਜੀ ਫਿਰ ਜਿਹੜੀ ਆਪਾਂ ਹੁਣ ਅੱਜ ਕੱਲ੍ਹ ਲੋਨ ਦੀ ਸੁਵਿਧਾ ਹੈ ਕੱਲੀ ਮਸ਼ੀਨ ਤੇ ਹੈ ਕਿ ਸਾਰੇ?
ਨਹੀਂ, ਸਾਰੇ ਇੰਪਲੀਮੈਂਟਾਂ ਤੇ ਨੱਬੇ ਪਰਸੈਂਟ ਲੋਨ ਦੀ ਸੁਵਿਧਾ ਹੈਗੀ ਜੀ, ਨੱਬੇ ਪਰਸੈਂਟ।
ਨੜਿਨਵੇਂ ਪਰਸੈਂਟ, ਨੱਬੇ ਪਰਸੈਂਟ ਜੀ।
ਹਾਂਜੀ ਹਾਂਜੀ, ਸਾਰੇ ਇੰਪਲੀਮੈਂਟ ਦੇ ਉੱਪਰ ਵੀ ਤੇ ਕੰਬਾਈਨ ਦੇ ਉੱਪਰ ਵੀ। ਬਾਕੀ ਜਿਹੜਾ ਸੁਪਰ ਸੀਡਰ ਦਾ ਜ਼ਿਮੀਂਦਾਰਾਂ ਨੂੰ ਦੇਣ ਆ ਕੰਪਨੀਆਂ ਨੂੰ, ਅੱਜ ਕੱਲ੍ਹ ਤਾਂ ਹਰ ਕੰਪਨੀ ਨੇ ਸੁਪਰ ਸੀਡਰ ਨੂੰ ਬਣਾਇਆ ਗਾ, ਪਰ ਅਸੀਂ ਦੋ ਹਜ਼ਾਰ ਸਤਾਰਾਂ 'ਚ ਸੁਪਰ ਸੀਡਰ ਬਣਾਤਾ ਸੀ ਜੀ।
ਜੀ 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 ਜੀ
ਹਾਂ, ਦੋ ਹਜ਼ਾਰ ਉੱਨੀ 'ਚ ਇਹਤੇ ਸਬਸਿਡੀ ਵੀ ਪਾਸ ਹੋ ਗਈ ਸੀ ਸੁਪਰ ਸੀਡਰ ਤੇ।
ਜੀ
ਅਸੀਂ ਨਾਲ ਹੋਰ ਫਰਮਾਂ ਨੂੰ ਲੈ ਕੇ ਸਬਸਿਡੀ ਦੇ ਵਿੱਚ ਸੁਪਰ ਸੀਡਰ ਨੂੰ ਪਵਾਇਆ ਗਾ।
ਜੀ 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 ਜੀ।
ਸੁਪਰ ਸੀਡਰ ਦੀ ਕਾਢ ਦਸ਼ਮੇਸ਼ ਗਰੁੱਪ ਮਲੇਰਕੋਟਲਾ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਆਪਣੀ ਕੋਸ਼ਿਸ਼ ਰਹਿੰਦੀ ਹੈ ਹਰ ਚੀਜ਼ 'ਚ ਕੋਈ ਨਾ ਕੋਈ ਨਵੀਂ ਅਪਡੇਟ ਜ਼ਿਮੀਂਦਾਰਾਂ ਲਈ ਕਰਕੇ ਲੈ ਕੇ ਆਈਏ,
ਬਾਕੀ ਵੀ ਹਰੇਕ ਸੰਦ ਸੰਦ ਦੇ ਵਿੱਚ ਨਵੀਂ ਤੋਂ ਨਵੀਂ ਕੋਈ ਅਪਡੇਟ ਆਉਂਦੀ ਰਹਿੰਦੀ ਹੈ ਨਾ, ਜਿਵੇਂ ਤੂੜੀ ਵਾਲੀ ਮਸ਼ੀਨ ਆਪਣਾ ਰੀਪਰ ਆ, ਉਹਦੇ ਵਿੱਚ ਹੈ ਨਾ ਉਹ।
ਨਵੀਂ ਤੋਂ ਨਵੀਂ ਟੈਕਨੋਲੋਜੀ ਲੈ ਕੇ ਆਈਏ। ਹਾਂਜੀ ਹਾਂ, ਇਹ ਕਾਫੀ ਵਿਸ਼ਾ ਚੱਲ ਪਿਆ ਸੀਗਾ ਅੱਗ ਨਾ ਲਾਉਣ ਕਰਕੇ ਹਨਾ, ਉਹ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹਦੀ ਕਾਢ ਕੱਢੀ ਗਈ ਸੀ।
ਜੀ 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 ਜੀ
ਬਾਕੀ ਸੁਪਰ ਸੀਡਰ ਦਾ ਚੱਲ ਚੱਲਦੇ ਨੇ ਸਾਰੇ, ਵਧੀਆ ਚੱਲਦੇ ਨੇ, ਆਪਾਂ ਕਿਸੇ ਨੂੰ।
ਜੀ ਜੀ। ਬਹੁਤ
ਬਾਕੀ ਇਹ ਸਾਡਾ ਸਾਨੂੰ ਆਪਣੇ ਪ੍ਰੋਡਕਟ ਤੇ ਇੰਨਾ ਮਾਣ ਆ ਵੀ ਤੁਸੀਂ ਬਿਨਾਂ ਅੱਗ ਲਾਏ ਐਸਐਮਐਸ ਲਾ ਕੇ ਚਲਾਓ, ਫਿਰ ਤੁਹਾਨੂੰ ਇਹ ਚ ਆਪਣੀ ਕੁਆਲਿਟੀ ਦਿਖਾਊਗਾ।
ਵੀ ਐਸ ਐਮ ਐਸ ਲਾ ਕੇ ਕਮੈਨ ਦਾ ਵੱਢਿਆ, ਮੁੜ ਕੇ ਬਸ ਰੋਲ ਹੀ ਦਿੰਦਾ।
ਉਹਦੇ 'ਚ ਚਲਾਓ ਇਹਨੂੰ ਖੜੀ, ਹਾਂ ਖੜੇ ਖਰਚਿਆਂ 'ਚ, ਫਿਰ ਇਹਨੇ ਆਪਣੀ ਕੁਆਲਿਟੀ ਤੁਹਾਨੂੰ ਆਪਣੀ ਦਿਖਾਊਗਾ ਵੱਖਰੀ ਸਾਰਿਆਂ ਨੂੰ।
ਜੀ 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 ਜੀ। ਬਾਕੀ ਇਹ ਨਾ ਬਾਈ ਤੁਸੀਂ ਦੇਖਿਆ ਇਹ ਦਸ਼ਮੇਸ਼ ਬਹੁਤ ਪੁਰਾਣਾ, ਜਿਹਨੂੰ ਕਹਿੰਦੀ ਮਲੇਰਕੋਟਲੇ ਦਾ ਬਹੁਤ ਪੁਰਾਣੀ ਕੰਪਨੀ ਆ, ਚਲੋ ਜਿਹੜੇ ਜਿਹੜੇ ਵੇਖਣਾ ਇੰਪੈਡਲੀਮੈਂਟ ਬਣਾਉਂਦੇ ਆ ਵੀਰ ਹੁਣੀ ਇਹ ਦਸ਼ਮੇਸ਼ ਵਾਲੇ, ਮੈਂ ਕਹਿੰਦਾ ਸਿਰੇ ਹੀ ਲਾਉਂਦੇ ਆ। ਬਾਕੀ ਹੈ ਨਾ ਆਪਾਂ ਦੇਖਦੇ ਹੀ ਆ ਰੋਡਾਂ ਤੇ ਚੱਲਦੀਆਂ ਕੰਬਾਈਨਾਂ ਜਾਂ ਤੂੜੀ ਵਾਲੇ ਰੀਪਰ। ਠੀਕ ਹੈ ਜੀ, ਸ਼ੁਕਰੀਆ ਜੀ।
ਹੂੰ ਐਸਐਮਐਸ ਵੀ ਦੇਖਿਆ ਹੋਣਾ ਤੁਸੀਂ, ਹੈ ਨਾ? ਐਸਐਮਐਸ ਵੀ ਕਿਸੇ ਕੰਬਾਈਨ ਤੇ ਨਹੀਂ ਲੱਗਿਆ,
ਹਾਂਜੀ, ਐਸ ਐਮ ਐਸ ਦੀ ਆ ਦੇਖੋ ਨਾ, ਜਿਹੜਾ ਆਪਾਂ ਦੇਖਦੇ ਆ ਨਹੀਂ ਜਾਂ ਟੂਲ ਜਾਂ ਸਾਰਾ ਕੁਝ, ਕਈ ਵਾਰ ਕੰਬਾਈਨਾਂ ਦੇ ਕੀ ਹੁੰਦਾ, ਨਵੀਆਂ ਮਸ਼ੀਨਾਂ ਦੇ ਟੂਲ ਜਾਂ ਉੱਪਰ ਜੰਗਲਾ ਜਿਹਾ ਲਾਇਆ ਹੁੰਦਾ ਨਾ ਗੁਟਕੇ, ਉਹ ਲਾ ਕੇ ਐਸਐਮਐਸ ਲੱਗਦਾ, ਉਹ ਬੈਲਟਾਂ ਪੈਂਦੀਆਂ
ਕੋਈ ਜੁਗਾੜਬਾਜ਼ੀ ਨਹੀਂ ਕੀਤੀ ਹੋਈ ਹੈਗੀ। ਹਾਂ, ਇਹ ਵੀ ਪਹਿਲੇ ਦਿਨ ਤੋਂ ਆਪਾਂ ਜਦੋਂ ਸਟਾਰਟਿੰਗ 'ਚ ਐਸਐਮਐਸ ਸ਼ੁਰੂ ਕੀਤਾ ਤੇ ਇਸੇ ਤਰ੍ਹਾਂ ਹੀ ਲਗਾਇਆ ਹੈਗਾ ਵੀ ਆਪਣਾ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਉੱਪਰ ਚਾਸੀ 'ਚ ਤਾਂ ਉਹ ਸੁਰਾਖ ਨਾ ਮਾਰਨੇ ਪੈਣ, ਹਨਾ।
ਜੀ। ਵੀ ਮੰਨ ਲਓ ਕੁਛ ਨਹੀਂ ਜੀ,
ਆਹ ਦੇਖੋ ਸਾਰੀ ਚੀਜ਼ ਇੱਥੇ ਤੁਸੀਂ ਐਸਐਮਐਸ ਲਗਵਾਓ ਨਾ ਲਗਵਾਓ, ਇਹ ਸਟਰਕਚਰ ਸਾਰਾ ਇਦਾਂ ਹੀ ਬਣਿਆ ਬਣਾਇਆ ਚਾਸੀ 'ਚ ਮਿਲਦਾ ਹੈਗਾ।
ਵੀ ਆਪਾਂ ਨੂੰ ਮੰਨ ਲਓ ਜੇ ਐਸਐਮਐਸ ਨਹੀਂ ਲੈਣਾ ਕੰਪਨੀ ਤਾਂ ਵੀ ਮੰਨ ਲਓ ਇਹ ਜੀ
ਬਾਅਦ ਦੇ ਵਿੱਚ ਵੀ ਕਦੇ ਲਾਉਣਾ ਤਾਂ ਬੰਦੇ ਨੂੰ ਇਹ ਨਹੀਂ ਹੈਗਾ ਵੀ ਵੈਲਡਿੰਗ ਕਰਨੀ ਪੈ ਜੂ ਜੀ, ਇਹਦੇ ਵਿੱਚ ਗਲੀਆਂ ਕੱਢਣੀਆਂ ਚਾਸੀ ਦੇ ਵਿੱਚ, ਹਨਾ, ਪੈ ਜਾਣਗੀਆਂ, ਵੀ ਇਹ ਚੀਜ਼ਾਂ ਨਹੀਂ ਹੈਗੀਆਂ।
ਜੀ ਜੀ। ਬਾਕੀ ਸਾਰੀ ਮਸ਼ੀਨ ਫੋਲਡਿੰਗ ਹੈ ਨਾ, ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਖੋਲ ਕੇ ਇਹਨੂੰ ਕਿਤੇ ਵੀ ਲਿਜਾ ਸਕਦੇ ਆ, ਉਹ ਸਾਰੀ ਚੀਜ਼ ਫੋਲਡਿੰਗ ਆ ਇਹ। ਉਹ ਤੁਹਾਨੂੰ ਇੱਥੇ ਐਡਲ ਵਗੈਰਾ ਜੋ ਵੀ ਹੈ ਨਾ ਸਾਰਾ ਸਿਸਟਮ ਦੇਖੋ, ਆਹ ਐਡਲ ਹੋ ਗਿਆ ਆਪਣੇ ਬਲੋਰ ਵਾਲਾ, ਬਹੁਤ ਸੋਹਣੀ ਹੈ ਨਾ ਮਸ਼ੀਨ ਆ, ਡਬਲ ਥ੍ਰੈਸ਼ਰ ਦੇ ਵਿੱਚ ਆ। ਜਿਵੇਂ ਅੱਗੇ ਆਪਣੇ ਕਿਸਾਨ ਵੀਰ ਹੈ ਨਾ ਡਰਦੇ ਤੇ ਵੀ ਬਹੁਤ ਵੀ ਦਾਣਾ ਨਾ ਭੰਨੇ ਜਾਂ ਹੋਰ ਫੂਸ ਬਰੀਕ ਕਰਦੇ ਤੂੜੀ ਦਾ, ਕੋਈ ਇਹੋ ਜਿਹੀ ਗੱਲ। ਠੀਕ ਹੈ ਜੀ, ਸ਼ੁਕਰੀਆ ਜੀ।
ਠੀਕ ਆ ਜੀ, ਓਕੇ ਨਿੰਦਰ ਜੀ, ਧੰਨਵਾਦ ਤੁਹਾਡਾ।
ਬਾਕੀ ਬਾਈ ਉਹਨਾਂ ਦੇ ਹਨਾ ਦਸ਼ਮੇਸ਼ ਗਰੁੱਪ ਗੱਲ ਜ਼ਰੂਰ ਇੱਕ ਵਾਰ ਜਾ ਕੇ ਕੁਆਲਿਟੀ ਦੇਖੋ, ਦੇਖਣ ਤੋਂ ਬਾਅਦ ਫਿਰ ਜਾ ਕੇ ਨਾ ਆਪਣੇ ਜਿਹੜੇ ਗੱਲਬਾਤ ਕਰੋ। ਚਲੋ ਠੀਕ ਹੈ ਜੀ, ਸ਼ੁਕਰੀਆ ਜੀ ਬਹੁਤ ਬਹੁਤ।